ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ ਜੀ। ਸ਼ਨੀਵਾਰ ਦਾ ਦਿਨ ਹੋ ਗਿਆ, ਟਾਈਮ ਹੋ ਗਿਆ ਜੀ ਇੱਥੇ 3 ਵਜੇ ਦਾ, ਤਾਂ ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ ਆ। ਵੈਸੇ ਤਾਂ ਮਨ ਹੈ ਨਹੀਂ ਸੀਗਾ ਪਹਿਲਾਂ ਸ਼ੁਰੂ ਕਰਨ ਦਾ, ਪਰ ਹੁਣ ਥੋੜ੍ਹਾ ਜਿਹਾ ਠੀਕ ਲੱਗ ਰਿਹਾ ਸੀਗਾ, ਕਿਉਂਕਿ ਰਾਤ ਦਾ ਫਿਰ ਫੀਵਰ ਹੋ ਗਿਆ ਸੀਗਾ, ਫਿਰ ਖੰਘ ਵਗੈਰਾ ਬਹੁਤ ਹੋ ਗਈ ਸੀਗੀ, ਤੇ ਇਸ ਕਰਕੇ ਪਹਿਲਾਂ ਅੱਜ ਦਵਾਈ ਲੈ ਕੇ ਆਈ, ਫਿਰ ਇੱਕ ਇੰਜੈਕਸ਼ਨ ਲੱਗ ਗਿਆ। ਤੇ ਪਤਾ ਨਹੀਂ ਕਿਹੋ ਜਿਹਾ ਇਹ ਵਾਇਰਲ ਆ, ਠੀਕ ਹੀ ਨਹੀਂ ਹੋ ਰਿਹਾ ਕੁਛ। ਐਂ ਵੀ ਕੰਮਾਂ ਕਾਜਾਂ ਦੇ ਵਿੱਚ ਜਿਵੇਂ ਕਿ ਰੈਸਟ ਘੱਟ ਮਿਲਦਾ ਨਾ, ਥਕਾਵਟ ਬਹੁਤ ਹੋ ਜਾਂਦੀ ਆ, ਤੇ ਤਾਂ ਵੀ ਕਰਕੇ ਮੈਨੂੰ ਲੱਗਦਾ ਵੀ ਛੇਤੀ ਤੋਂ ਛੇਤੀ ਮੈਂ ਠੀਕ ਨਹੀਂ ਹੋ ਰਹੀਗੀ। ਤੇ ਅੱਜ ਮੈਂ ਦਵਾਈ ਲੈਣ ਤੋਂ ਬਾਅਦ ਕਾਫੀ ਟਾਈਮ ਰੈਸਟ ਕੀਤਾ, ਹੁਣ ਥੋੜ੍ਹਾ ਜਿਹਾ ਠੀਕ ਲੱਗ ਰਿਹਾ ਸੀਗਾ। ਫਿਰ ਮੈਂ ਉੱਠ ਕੇ ਚਾਹ ਪਾਣੀ ਬਣਾਇਆ ਤੇ ਪੀਤਾ, ਤੇ ਥੋੜ੍ਹਾ ਜਿਹਾ ਜਿਵੇਂ ਗਾਈਆਂ ਨੂੰ ਖਲ ਵਗੈਰਾ ਪਾਉਣੀ ਸੀਗੀ, ਉਹ ਵੀ ਪਾ ਕੇ ਆਈ ਹਾਂ। ਤੇ ਕੰਮ ਕਾਜ ਆ ਜਿਵੇਂ ਕਰਨੇ ਹੀ ਪੈਂਦੇ ਆ ਨਾ, ਉਹ ਟਾਈਮ ਜਿੱਥੇ ਜਦੋਂ ਆਪਾਂ ਪੜ੍ਹਦੇ ਹੁੰਦੇ ਸੀਗੇ ਹੈ ਨਾ, ਠੀਕ ਹੈ, ਬਸ ਇੱਕ ਪੜ੍ਹਾਈ ਦੀ ਟੈਨਸ਼ਨ ਹੁੰਦੀ ਸੀਗੀ ਹੈ ਨਾ, ਕੋਈ ਟੈਨਸ਼ਨ ਨਹੀਂ ਹੁੰਦੀ ਸੀਗੀ ਹੋਰ ਕੋਈ, ਮਸਤ ਲਾਈਫ ਹੁੰਦੀ ਸੀਗੀ, ਵਧੀਆ ਜ਼ਿੰਦਗੀ ਹੈ ਨਾ। ਤੇ ਜਿਵੇਂ ਜਿਵੇਂ ਆਪਾਂ ਵੱਡੇ ਹੋਈ ਜਾਂਦੇ ਹਾਂ, ਉਵੇਂ ਉਵੇਂ ਜ਼ਿੰਮੇਵਾਰੀਆਂ ਵਧੀ ਜਾਂਦੀਆਂ ਨਾ, ਤੇ ਬਸ ਉਹ ਜ਼ਿੰਮੇਵਾਰੀਆਂ ਨੂੰ ਪੂਰਾ ਕਰਨਾ ਹੀ ਪੈਂਦਾ ਆ। ਮੈਂ ਵੀ ਅੱਜ ਸੋਚਿਆ ਵੀ ਮੈਂ ਰੈਸਟ ਹੀ ਕਰੂੰਗੀ ਹੈ ਨਾ, ਕਿਉਂਕਿ ਰਾਤ ਮੈਨੂੰ ਚੱਜ ਨਾਲ ਨੀਂਦ ਨਹੀਂ ਆਈਗੀ, ਖੰਘ ਵਗੈਰਾ ਆ ਰਹੀ ਸੀਗੀ, ਪਰ ਉਹੀ ਆ ਵੀ ਮੇਰੇ ਕੋਲ ਰੈਸਟ ਹੁੰਦਾ ਨਹੀਂ ਜ਼ਿਆਦਾ ਟਾਈਮ। ਬਸ ਹੁਣ ਮੈਂ 2 ਕੁ ਘੰਟੇ ਰੈਸਟ ਕੀਤਾ, ਥੋੜ੍ਹਾ ਜਿਹਾ ਫੀਲ ਲੱਗਿਆ ਵਧੀਆ, ਥੋੜ੍ਹਾ ਜਿਹਾ ਬਾਹਰ ਬੋਕਰ ਵਗੈਰਾ ਕੱਢ ਕੇ ਆਈ ਤੇ ਪੱਠੇ ਵਗੈਰਾ ਇਕੱਠੇ ਕਰਕੇ ਆਈ। ਹੁਣ ਮੈਂ ਕਿਹਾ ਚਲੋ ਥੋੜ੍ਹਾ ਟਾਈਮ ਬੱਚਿਆਂ ਦੇ ਟੈਸਟ ਵਗੈਰਾ ਬਣਾਉਣੇ ਆ, ਉਹ ਬਣਾ ਲੈਂਦੀ ਹਾਂ, ਤੇ ਉਸ ਤੋਂ ਬਾਅਦ ਫਿਰ ਕਿਚਨ ਦੇ ਕੰਮਕਾਜ ਕਰੂੰਗੀ। ਹਜੇ ਕਿਚਨ ਦੇ ਕੰਮਕਾਜ ਮੇਰੇ ਅੱਜ ਕਾਫੀ ਪਏ ਆ, ਲੰਚ ਵਾਲੇ ਭਾਂਡੇ ਭੁੰਡੇ ਵੀ ਪਏ ਆ। ਤੇ ਫਿਰ ਮੈਂ ਸੋਚਿਆ ਚਲੋ ਰੈਸਟ ਕਰਦੀ ਹਾਂ ਦਵਾਈ ਲੈ ਕੇ ਹੈ ਨਾ। ਬਟ ਇਹ ਆ ਮੈਨੂੰ ਵੀ ਜਿੱਦਾਂ ਕਈਆਂ ਨੂੰ ਹੁੰਦਾ ਨਾ ਵੀ ਦਵਾਈ ਖਾਧੀ ਆ, ਦਵਾਈ ਦਾ ਨਸ਼ਾ ਵਗੈਰਾ ਹੋ ਜਾਂਦਾ ਆ ਤੇ ਨੀਂਦ ਆ ਜਾਂਦੀ ਹੈ, ਜਿਵੇਂ ਰਾਤ ਮੈਨੂੰ ਨੀਂਦ ਜਿਹੀ ਨਹੀਂ ਆਈ ਹੈ ਨਾ, ਮਾਇੰਡ ਐਪਸਟ ਜਿਹਾ ਰਿਹਾ, ਬਟ ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਕੋਸ਼ਿਸ਼ ਕੀਤੀ, ਕੰਬਲ ਲੈ ਕੇ ਪੈ ਗਈ ਵੀ ਸੌਂ ਜਾ ਹੁਣ 2 ਘੰਟੇ ਹੈ ਨਾ, ਤੇ ਮਾਇੰਡ ਜਿਹੜਾ ਫਰੈਸ਼ ਜਿਹਾ ਹੋ ਜਾਊਗਾ ਨਾ, ਤੇ ਫਿਰ ਕੰਮ ਕਾਜ ਵਧੀਆ ਹੋ ਜਾਂਦੇ ਆ। ਪਰ ਮੈਨੂੰ ਨੀਂਦ ਨਹੀਂ ਆਈਗੀ, ਬਸ ਅੱਖਾਂ ਜਿਹੀਆਂ ਬੰਦ ਹੋਈ ਜਾਂਦੀਆਂ। ਤੇ ਇਹ ਮੇਰੀ ਪ੍ਰੋਬਲਮ, ਮੈਨੂੰ ਸਾਰੇ ਵੀ ਕਹਿ ਦਿੰਦੇ ਆ ਵੀ ਤੁਸੀਂ ਰੈਸਟ ਕਰ ਲਿਆ ਕਰੋ ਹੈ ਨਾ। ਤੇ ਬਟ ਮੇਰੀ ਇਹ ਜਿਵੇਂ ਕਿ ਵੀਕਨੈਸ ਮੰਨ ਲਓ ਜਾਂ ਪੋਜ਼ੀਟਿਵਿਟੀ ਮੰਨ ਲਓ, ਵੀ ਜਦੋਂ ਮੈਨੂੰ ਲੱਗਦਾ ਵੀ ਮੈਂ ਠੀਕ ਹੈ, ਫਿਰ ਮੈਂ ਕੰਮਕਾਜ ਲੱਗ ਜਾਣਾ, ਯਾਨੀ ਮੇਰੇ ਕੋਲ ਜ਼ਿਆਦਾ ਫਰੀ ਨਹੀਂ ਬੈਠਿਆ ਰਹਿੰਦਾ। ਕੰਮਕਾਜ ਲੱਗੀ ਰਹਿੰਦੀ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗਦਾ ਆ। ਮਿਹਨਤ ਕਰਨ 'ਚ ਆਪਾਂ ਨੂੰ ਖੁਸ਼ੀ ਮਿਲਦੀ ਹੈ ਨਾ, ਤੇ ਵਾਹਿਗੁਰੂ ਤੰਦਰੁਸਤੀਆਂ ਦੇਵੇ ਹੈ ਨਾ, ਮਿਹਨਤ ਕਰਦੇ ਰਹੀਏ। ਵੀ ਜਦੋਂ ਆਪਾਂ ਨੂੰ ਵਾਹਿਗੁਰੂ ਜੀ ਨੇ ਇੱਕ ਵਧੀਆ ਸਰੀਰ ਦਿੱਤਾ, ਦੋ ਹੱਥ ਦਿੱਤੇ ਕੰਮਕਾਜ ਕਰਨ ਨੂੰ, ਤੇ ਫਿਰ ਆਪਾਂ ਨੂੰ ਕਰਨੀ ਵੀ ਚਾਹੀਦੀ, ਕਿਸੇ 'ਤੇ ਡਿਪੈਂਡ ਨਹੀਂ ਹੋਣਾ ਚਾਹੀਦਾ। ਕਿਉਂਕਿ ਉਹਨਾਂ ਵੱਲ ਵੀ ਦੇਖ ਕੇ ਜੀਓ ਜਿਨ੍ਹਾਂ ਦੇ ਵਿਚਾਰਿਆਂ ਦੇ ਹੱਥ ਨਹੀਂ ਹੁੰਦੇ, ਅੱਖਾਂ ਨਹੀਂ ਹੁੰਦੀਆਂ, ਬਾਡੀ ਦੇ ਵਿੱਚ ਕਿਤੇ ਨਾ ਕਿਤੇ ਕੋਈ ਡਿਫੈਕਟ ਹੁੰਦਾ ਆ ਨਾ, ਉਹ ਫਿਰ ਵੀ ਜ਼ਿੰਦਗੀ ਜੀਂਦੇ ਆ। ਤੇ ਆਪਾਂ ਨੂੰ ਤਾਂ ਵਾਹਿਗੁਰੂ ਜੀ ਨੇ ਸਭ ਕੁਛ ਦਿੱਤਾ ਆ ਨਾ।
ਤੇ ਇਸ ਕਰਕੇ ਮਿਹਨਤ ਕਰਨੀ ਹੀ ਚਾਹੀਦੀ ਆ। ਇਹ ਦੋ ਹੱਥ ਜਿਹੜੇ ਆ, ਇਹ ਆਪਾਂ ਨੂੰ ਕਮਾਈ ਵਾਸਤੇ ਹੀ ਦਿੱਤੇ ਆ, ਮਿਹਨਤ ਵਾਸਤੇ ਦਿੱਤੇ ਆ। ਤੇ ਇਸ ਕਰਕੇ ਆਪਣਾ ਤਾਂ ਇਹੀ ਸੋਚਣਾ ਆ, ਸੋਚ ਹੈ ਕਿ ਆਪਦੀ ਮਿਹਨਤ ਕਰਕੇ ਖਾਓ, ਕਿਸੇ ਦਾ ਹੱਕ ਨਾ ਮਾਰੋ, ਹੈ ਨਾ। ਕਿਉਂਕਿ ਜੇ ਕਿਸੇ ਦਾ ਆਪਾਂ ਹੱਕ ਮਾਰਦੇ ਆ ਨਾ, ਤੇ ਕਿਤੇ ਨਾ ਕਿਤੇ ਆਪਾਂ ਨੂੰ ਉਹ ਭਰਨਾ ਹੀ ਪੈਂਦਾ ਹੈ ਜ਼ਿੰਦਗੀ ਦੇ ਵਿੱਚ। ਇਸ ਲਈ ਕਿਸੇ ਦਾ ਖਾਣਾ ਨਹੀਂ ਚਾਹੀਦਾ। ਆਪਦੀ ਮਿਹਨਤ ਦੀ ਖਾਓ, ਭਾਵੇਂ ਦੀ ਥੋੜ੍ਹੀ ਖਾਓ, ਰੁੱਖੀ ਸੁੱਖੀ ਖਾਓ। ਜੋ ਇਸ ਵਿੱਚ ਸਕੂਨ ਮਿਲਦਾ ਨਾ, ਉਹ ਕਿਸੇ ਦਾ ਖਾ ਕੇ ਉਹ ਸਕੂਨ ਨਹੀਂ ਮਿਲਦਾ। ਕਦੇ ਨਾ ਕਦੇ ਉਹ ਚੀਜ਼ਾਂ ਫੀਲ ਹੁੰਦੀਆਂ ਆ ਵੀ ਜੇ ਕਿਸੇ ਦਾ ਕੋਈ ਖਾ ਲੈਂਦਾ ਆ, ਹੈ ਨਾ। ਇੱਕ ਵਾਰ ਤਾਂ ਚਾਹੇ ਉਹਨੂੰ ਵਧੀਆ ਲੱਗਦਾ ਹੋਊਗਾ ਵੀ ਮੈਂ ਇੰਨਾ ਕੁਛ ਲੈ ਲਿਆ, ਹੈ ਨਾ, ਬਟ ਕਿਤੇ ਨਾ ਕਿਤੇ ਉਹਨੂੰ ਵਾਹਿਗੁਰੂ ਇਹ ਚੀਜ਼ਾਂ ਜ਼ਰੂਰ ਦਿਖਾ ਦਿੰਦਾ। ਤੇ ਇਸ ਕਰਕੇ ਆਪਣਾ ਤਾਂ ਇਹੀ ਸੋਚਣਾ ਵੀ ਮਿਹਨਤ ਕਰੋ। ਬਸ ਇਹ ਹੁੰਦਾ ਵੀ ਵਾਹਿਗੁਰੂ ਜੀ ਤੰਦਰੁਸਤੀਆਂ ਰੱਖਣ, ਤਾਂ ਕਿ ਆਪਣੇ ਦੋਹਾਂ ਹੱਥਾਂ ਨਾਲ ਕਮਾਈ ਕਰਦੇ ਰਹੀਏ ਜੀ। ਤੇ ਬਣੇ ਰਹਿਣਾ ਵਲੌਗ ਦੇ ਵਿੱਚ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜਿੰਨਾ ਕੁ ਹੋ ਸਕੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਹਾਲਾਂਕਿ ਤਬੀਅਤ ਠੀਕ ਨਹੀਂ ਗੀ, ਗਲਾ ਵੀ ਖਰਾਬ ਵਗੈਰਾ ਹੋਇਆ ਪਿਆ, ਪਰ ਹੁਣ ਮੈਡੀਸਿਨ ਵਗੈਰਾ ਖਾ ਕੇ ਹੋ ਜਾਂਗੇ ਸਹੀ। ਤੇ ਇਹ ਵਾਇਰਲ ਜਿਹਾ ਤਾਂ ਸਭ ਨੂੰ ਹੋ ਰਿਹਾ ਆ, ਹਨਾ, ਕਿਸੇ ਨੂੰ ਥੋੜਾ, ਕਿਸੇ ਨੂੰ ਜ਼ਿਆਦਾ ਆ। ਮੇਰਾ ਇਹ ਸੀਗਾ ਵੀ ਮੈਨੂੰ ਰੈਸਟ ਵਗੈਰਾ ਮਿਲਿਆ ਨਹੀਂਗਾ, ਤੇ ਤਾਂ ਕਰਕੇ ਮੇਰੀ ਵੀਕਨੈਸ ਜਿਹੜੀ ਹਜੇ ਵੀ ਬਣੀ ਹੋਈ ਆ। ਹੁਣ ਮੈਂ ਚਾਹ ਵੀ ਪੀਤੀ ਆ, ਉਸ ਤੋਂ ਪਹਿਲਾਂ ਫਰੂਟ ਵਗੈਰਾ ਵੀ ਖਾ ਕੇ ਹਟੀ ਸੀਗੀ। ਧਿਆਨ ਤਾਂ ਮੈਂ ਰੱਖ ਰਹੀ ਹਾਂ, ਬਟ ਇਹ ਹੁੰਦਾ ਕੰਮਾਂ ਕਾਜਾਂ ਦੇ ਵਿੱਚ ਇੰਨਾ ਆਪਦੀ ਕੇਅਰ ਜਿਹੜੀ ਕੀਤੀ ਨਹੀਂ ਜਾਂਦੀ ਗੀ। ਚਲੋ ਜੀ, ਹੁਣ ਮੈਂ ਬਣਾਉਣੀ ਆ ਬੱਚਿਆਂ ਦੇ ਟੈਸਟ ਥੋੜਾ ਟਾਈਮ, ਉਸ ਤੋਂ ਬਾਅਦ ਮਿਲਦੇ ਆ। ਹਾਂਜੀ, ਜੋ ਆਪਣੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਸਭ ਨੂੰ ਪਤਾ ਵੀ ਸਾਡੇ ਤਾਇਆ ਜੀ, ਜਿਨ੍ਹਾਂ ਦੀ ਏਜ ਸੀਗੀ 80 ਸਾਲ, ਸਵਰਗ ਸਿਧਾਰ ਗਏ। ਤੇ ਹੁਣ ਡੈਡੀ ਜੀ ਹੁਣੀ ਉਹਨਾਂ ਦੇ ਫੁੱਲ ਪਾ ਕੇ ਆਏ ਸੀ ਕੀਰਤਨ ਸਾਹਿਬ, ਗੁਰਦੁਆਰਾ ਸਾਹਿਬ। ਤੇ ਉੱਥੋਂ ਜਿਵੇਂ ਹੁੰਦਾ ਨਾ ਵੀ ਜਦੋਂ ਫੁੱਲ ਪਾ ਕੇ ਆਉਂਦੇ ਆ ਤਾਂ ਕੋਈ ਨਾ ਕੋਈ ਚੀਜ਼ ਲੈ ਕੇ ਆਉਂਦੇ ਆ ਨਾ, ਤੇ ਮੈਂ ਤੁਹਾਨੂੰ ਦਿਖਾ ਰਹੀ ਸੀ ਵੀ ਕੀ ਲੈ ਕੇ ਆਏ ਆ। ਤੇ ਇਹ ਲਿਆਂਦੇ ਸੀ ਤਿੰਨ ਕੱਪ ਸਟੀਲ ਵਾਲੇ ਆ, ਕਾਫੀ ਖੁੱਲੇ ਆ ਹਨਾ, ਤਿੰਨ ਘਰਾਂ ਵਾਸਤੇ ਲਿਆਂਦੇ ਆ ਇਹ। ਐਵੇਂ ਨਿਸ਼ਾਨੀ ਹੈ ਨਾ ਲਿਆਉਂਦੇ ਹੁੰਦੇ ਆ, ਜਿਵੇਂ ਆਪਣੇ ਰਿਵਾਜ ਹੈ ਨਾ, ਗੁਰਦੁਆਰਾ ਸਾਹਿਬ ਤੋਂ ਲੈ ਕੇ ਆਉਣਾ ਕੋਈ ਗਿਫਟ। ਤੇ ਮਾਤਾ ਵਾਸਤੇ ਲਿਆਂਦੀ ਆ ਖੁੰਡੀ, ਕਿਉਂਕਿ ਮੰਮੀ ਦੀ ਜਿਹੜੀ ਪਹਿਲਾਂ ਵਾਲੀ ਸੀਗੀ ਉਹ ਥੋੜੀ ਪੁਰਾਣੀ ਹੋ ਗਈ, ਘਸ ਗਈ, ਉਹ ਸਲਿੱਪ ਹੁੰਦੀ ਸੀਗੀ। ਤੇ ਮੰਮੀ ਤਾਂ ਹੁਣ ਵਰਤਦੇ ਹੀ ਆ ਖੁੰਡੀ, ਮੰਮੀ ਤੋਂ ਖੁੰਡੀ ਤੋਂ ਬਿਨਾਂ ਤੁਰਿਆ ਨਹੀਂ ਜਾਂਦਾ। ਜੇ ਬਾਹਲੀ ਦੂਰ ਜਾਂਦੇ ਆ ਨਾ ਤਾਂ ਖੁੰਡੀ ਲੈ ਕੇ ਹੀ ਜਾਂਦੇ ਆ ਨਾ। ਤੇ ਇਹ ਦੇਖੋ ਕਿੰਨੀ ਸੋਹਣੀ ਹੈ ਨਾ, ਸ਼ਾਈਨ ਕਿੰਨੀ ਆ, ਹਜੇ ਇਹਦੇ ਤੋਂ ਕਵਰ ਨਹੀਂ ਲਾਇਆ ਹੈਗਾ। ਹਾਂ, ਬਹੁਤ ਸੋਹਣਾ ਟੇਪ ਲਾਈ ਹੋਈ ਹੈ ਨਾ, ਡੈਕੋਰੇਟ ਕੀਤੀ ਆ ਗੋਲਡਨ ਕਲਰ ਦੀ ਟੇਪ ਲਾ ਕੇ। ਤੇ ਇਧਰ ਖੁੰਡਾ ਤਾਂ ਸਾਡੇ ਪਿਆ ਹੀ ਆ ਬਾਪੂ ਜੀ ਦਾ। ਇਹ ਖੁੰਡਾ ਆ, ਇਹ ਬਾਪੂ ਦਾ ਖੁੰਡਾ ਤੇ ਇਹ ਮਾਤਾ ਦੀ ਖੁੰਡੀ।
ਗਲਾ ਖਰਾਬ ਹੈ, ਹਜੇ ਬੋਲਿਆ ਨਹੀਂ ਜਾਂਦਾ ਪੂਰਾ, ਤੇ ਹੋ ਜਾਊਗਾ ਸਹੀ। ਤੇ ਚਲੋ ਜੀ, ਮੰਮੀ ਨੂੰ ਵਧੀਆ ਖੁੰਡੀ ਮਿਲ ਗਈ ਨਾ। ਇੱਧਰ ਸਾਡੇ ਘੱਟ ਹੀ ਮਿਲਦੀ ਹੈ ਨਾ, ਪੰਜਾਬ ਤੋਂ ਹੀ ਲੈ ਕੇ ਆਉਂਦੇ, ਇੱਦਾਂ ਦੀਆਂ ਚੀਜ਼ਾਂ ਮਿਲਦੀਆਂ ਨਹੀਂ। ਇਹ ਵੀ ਪੰਜਾਬ ਤੋਂ ਹੀ ਲਿਆਂਦਾ ਸੀਗਾ ਖੁੰਡਾ। ਇੱਥੇ ਥੱਲੋਂ ਤਿੱਖਾ ਆ ਇਹ। ਇੱਧਰ ਮਨਵੀਰ ਕੱਟ ਰਿਹਾ ਆ ਪਨੀਰ ਹੁਣ। ਵਾਹ, ਕਿਆ ਪੀਸ ਹੈ! ਲਓ ਜੀ, ਪਨੀਰ ਆਪਾਂ ਬਣਾ ਕੇ ਰੱਖਤਾ ਸੀ ਤੇ ਮਨਵੀਰ ਹੁਣ ਲੱਗਿਆ ਹੋਇਆ ਆਪਣਾ ਪਨੀਰ ਦੀ ਭੁਰਜੀ ਬਣਾਉਣ ਵਾਸਤੇ। ਟਮਾਟਰ ਵਗੈਰਾ ਕੱਟ ਲਏ। ਰੈੱਡ ਸੌਸ ਕਿਹੜਾ ਹੁੰਦਾ? ਚਿਲੀ ਸੌਸ ਹੁੰਦਾ ਨਾ, ਹੈਨਾ? ਸੋਇਆ ਸੌਸ। ਸਾਨੂੰ ਤਾਂ ਸੋਇਆ ਸੌਸ ਦਾ ਵੀ ਨਹੀਂ ਪਤਾ, ਇੰਨੇ ਤਰ੍ਹਾਂ ਦੇ ਸੌਸ ਹੁੰਦੇ ਆ। ਓ, ਸਾਨੂੰ ਤਾਂ ਚਟਨੀ ਦਾ ਹੀ ਪਤਾ ਸੀ ਵੀ ਚਟਨੀ ਹੁੰਦੀ ਹੈ। ਫਿਰ ਦਵਾਂ ਚੀਜ਼ੀ। ਲਓ ਜੀ, ਇਹ ਮੇਰਾ ਪੁਰਾਣਾ ਸਟੂਡੈਂਟ ਆਇਆ ਅੱਜ, ਹਨਾ? ਸਤਿ ਸ਼੍ਰੀ ਅਕਾਲ ਤਾਂ ਬੁਲਾ ਫਿਰ। ਹੱਥ ਜੋੜ ਕੇ ਬੁਲਾਈਦੀ ਹੁੰਦੀ। ਕੀ ਖਾਣਾ, ਭੁਜੀਆ? ਕਿਵੇਂ ਬੁਲਾਈਦੀ ਹੈ ਸਤਿ ਸ਼੍ਰੀ ਅਕਾਲ? ਨਰਸਰੀ ਚ। ਕਿਹੜੀ ਕਲਾਸ ਚ ਹੋ ਗਿਆ? ਨਰਸਰੀ ਚ। ਤੇ ਮੈਡਮ ਨੂੰ ਤਾਂ ਭੁੱਲ ਹੀ ਗਿਆ, ਸਤਿ ਸ਼੍ਰੀ ਅਕਾਲ ਤਾਂ ਬੁਲਾਈ ਨਹੀਂ ਤੁਸੀਂ ਆ ਕੇ। ਲਓ ਫਿਰ ਉੱਥੇ ਜਾ ਕੇ ਖਾ ਲਓ ਪਾਪਾ ਜੀ ਉਹਨਾਂ ਕੋਲੇ। ਬਾਏ। ਹੁਣ ਮੈਂ ਬਣਾਉਣ ਲੱਗੀ ਸੀ ਸਬਜ਼ੀ ਤੇ ਇਹ ਦੇਖੋ, ਗੰਢੇ ਆਪਾਂ ਨਾ ਪਿੰਡਾਂ ਵਾਲੇ ਇਕੱਠੇ ਲੈ ਲੈਂਦੇ ਆ ਵੀ ਲਾਲਚ ਚ ਇੱਥੇ ਵੀ ਸਸਤੇ ਪੈਣਗੇ, ਪਰ ਆਇਆ ਦੇਖੋ ਇੱਦਾਂ ਭੂਕਾਂ ਨਿਕਲ ਆਈਆਂ। ਹੁਣ ਸਾਰੇ ਅਸੀਂ ਭੂਕਾਂ ਵਾਲੇ ਲਾਹ ਕੇ ਲਏ ਆ, ਉੱਤੇ ਰੱਖੀਦੇ ਆ ਨਾ ਖੁੱਲ੍ਹੀ ਹਵਾ 'ਚ, ਤੇ ਛੱਤ ਤੇ ਜਗ੍ਹਾ ਬਣਾਈ ਹੋਈ ਹੈ। ਹੁਣ ਆ ਭੂਕਾਂ ਵਾਲੇ ਪਹਿਲਾਂ ਕੱਟੂੰਗੀ, ਜ਼ਿਆਦਾ ਲੈ ਤਾਂ ਲਈਦੇ, ਫਿਰ ਇੱਦਾਂ ਭੂਕਾਂ ਨਿਕਲਣ ਲੱਗ ਜਾਂਦੀਆਂ। ਲਓ ਜੀ, ਹੁਣ ਆਪਾਂ ਇੱਧਰ ਸਬਜ਼ੀ ਬਣਾਉਣ ਲੱਗੇ ਸੀਗੇ ਆਲੂ ਮਟਰਾਂ ਦੀ। ਮਟਰ ਜਿਹੜੇ ਆ ਧੋ ਲਏ ਆ, ਆਲੂ ਹੁਣ ਕੱਟਦੀ ਆ ਤੇ ਇੱਧਰ ਤੜਕਾ ਭੁੱਜ ਰਿਹਾ ਆ ਜੀ। ਇੱਧਰ ਮਨਵੀਰ ਨੇ ਆਪਦੀ ਪਨੀਰ ਦੀ ਡਿਸ਼ ਤਿਆਰ ਕਰ ਲਈ ਆ। ਇਹ ਸੀਗੀ ਜੀ ਸਵੇਰ ਦੀ ਕਲਿੱਪਸ, ਜਦੋਂ ਆਪਾਂ ਦਵਾਈ ਲੈਣ ਗਏ ਸੀਗੇ, ਕਿਉਂਕਿ ਮੇਰੀ ਤਬੀਅਤ ਠੀਕ ਜਿਹੀ ਨਹੀਂ ਸੀਗੀ, ਇਸ ਕਰਕੇ ਮੇਰਾ ਵਲੌਗ ਸ਼ੁਰੂ ਕਰਨ ਨੂੰ ਬਿਲਕੁਲ ਵੀ ਜੀਅ ਨਹੀਂ ਕੀਤਾ। ਬਸ ਇੱਕ ਕਲਿੱਪਸ ਲੈ ਲਈ। ਬੜੀ ਥਕਾਵਟ ਜਿਹੀ ਲੱਗ ਰਹੀ ਸੀ। ਵੈਸੇ ਵੀ ਜਦੋਂ ਘਰ ਦੇ ਕੰਮ ਕਾਜ ਕਰਕੇ ਜਾਈਏ, ਫਿਰ ਹੋਰ ਵੀ ਜ਼ਿਆਦਾ ਥਕਾਵਟ ਹੋ ਜਾਂਦੀ ਹੈ। ਦਵਾਈ ਲੈਣ ਤੋਂ ਬਾਅਦ ਆਪਾਂ ਆ ਗਏ ਸੀ ਨਾਲ ਵਾਲੇ ਪਿੰਡ ਪੰਚਾਇਤ ਸਮਿਤੀ 'ਚ, ਕਿਉਂਕਿ ਅੱਜ ਇੱਥੇ ਲੱਗਿਆ ਹੋਇਆ ਸੀਗਾ ਜੀ ਕਿਸਾਨੀ ਰਜਿਸਟ੍ਰੇਸ਼ਨ ਕੈਂਪ। ਤੇ ਇੱਥੇ ਜਿਵੇਂ ਕਿ ਹੁਣ ਜਨ ਆਧਾਰ ਦੇ ਨਾਲ ਸਾਰੇ ਜਮ੍ਹਾਂਬੰਦੀਆਂ ਵਗੈਰਾ ਅਟੈਚ ਕਰ ਰਹੇ ਆ ਨਾ, ਪਤਾ ਨਹੀਂ ਗੌਰਮੈਂਟ ਕੀ ਕਰ ਰਹੀ ਹੈ। ਵਿੱਚੇ ਤੇ ਕਹਿ ਰਹੇ ਆ ਵੀ ਕਿਸਾਨੀ ਵਾਲੇ ਪੈਸੇ ਵਧਣਗੇ, ਵਿੱਚੇ ਕਹਿ ਰਹੇ ਆ ਵੀ ਕਿਸਾਨਾਂ ਨੂੰ ਟੈਕਸ ਲੱਗਣਾ ਸ਼ੁਰੂ ਹੋ ਜਾਊਗਾ। ਹੁਣ ਪਤਾ ਨਹੀਂ ਕੀ ਨਵਾਂ ਸੱਪ ਨਿਕਲੂਗਾ, ਇਹ ਤਾਂ ਗੌਰਮੈਂਟ ਜਾਣੇ ਤੇ ਆਪਣੇ ਪ੍ਰਾਈਮ ਮਿਨਿਸਟਰ ਜਾਣਨ ਜੀ। ਇੱਧਰ ਹੁਣ ਮੈਂ ਫਰੂਟਸ ਰੱਖ ਰਹੀ ਸੀਗੀ ਧੋ ਕੇ। ਖਾਣ ਪੀਣ ਦਾ ਪੂਰਾ ਧਿਆਨ ਰੱਖ ਰਹੇ ਹਾਂ ਫਰੂਟਸ ਵਗੈਰਾ ਦਾ, ਪਰ ਫੇਰ ਵੀ ਕਿਤੇ ਨਾ ਕਿਤੇ ਕਮਜ਼ੋਰੀ ਕਾਫੀ ਲੱਗ ਰਹੀ ਹੈ। ਪਤਾ ਨਹੀਂ ਕਿਹੋ ਜਿਹਾ ਬੁਖਾਰ ਹੈ ਜਿਹੜਾ ਹੱਥ ਧੋ ਕੇ ਪਿੱਛੇ ਪੈ ਗਿਆ।
ਟੇਸਟ ਵੀ ਨਹੀਂ ਆ ਰਿਹਾ ਕੋਈ ਵੀ ਚੀਜ਼ ਦਾ ਨਾ, ਕੋਈ ਵੀ ਸਵਾਦ ਨਹੀਂ ਆ ਰਿਹਾ, ਫਿੱਕੀ ਜਿਹੀ ਲੱਗ ਰਹੀ ਹੈ ਹਰੇਕ ਚੀਜ਼। ਹੁਣ ਮੈਂ ਅੰਗੂਰ ਖਾਧੇ ਸੀਗੇ, ਮੈਂ ਕਿਹਾ ਥੋੜ੍ਹਾ ਜਿਹਾ ਮੂੰਹ ਦਾ ਟੇਸਟ ਵਧੀਆ ਲੱਗੇ। ਲਓ ਜੀ, ਇੱਧਰ ਦੋ ਅਮਰੂਦ ਅੱਜ ਤੋੜ ਕੇ ਲਿਆਂਦੇ ਗਾਰਡਨ ਚੋਂ, ਉਹਨੂੰ ਧੋ ਕੇ ਰੱਖਦੀ ਹਾਂ।
ਇੱਧਰ ਦੁਪਹਿਰ ਨੂੰ ਮੰਮੀ ਤੇ ਰਾਜਿੰਦਰ ਰੈਸਟ ਕਰ ਰਹੇ ਸੀ। ਫਿਰ ਉੱਧਰੋਂ ਪਿੰਡ ਚੋਂ ਬੀਬੀਆਂ ਆ ਗਈਆਂ ਸੀਗੀਆਂ ਮੰਮੀ ਕੋਲੇ ਅਫਸੋਸ ਕਰਨ ਵਾਸਤੇ। ਮੈਂ ਚਾਹ ਬਣਾ ਰਹੀ ਸੀਗੀ ਤੇ ਇੱਧਰ ਅੱਜ ਗਮਲਿਆਂ ਦੀ ਵੀ ਸਾਫ਼ ਸਫਾਈ ਚੱਲ ਰਹੀ ਸੀਗੀ, ਕਿਉਂਕਿ ਮੇਰੀ ਤਾਂ ਤਬੀਅਤ ਠੀਕ ਨਾ ਹੋਣ ਕਰਕੇ ਮੇਰਾ ਟਾਈਮ ਨਹੀਂ ਲੱਗਿਆ। ਮੈਂ ਇੱਕ ਦਿਨ ਪਾਣੀ ਵੀ ਪਾਇਆ ਸੀ, ਸਾਫ਼ ਕਰੂੰਗੀ ਇਹਨਾਂ ਨੂੰ।
कहाँ गई थी रनेचा? मेरे को भी ले जाती साथ में। हाँ, अकेली अकेली माथा टेक आई। कैसा रहा सफर? ठीक, बढ़िया।
ਸ਼ਾਮ ਨੂੰ ਪੜ੍ਹਾਈ ਬੱਚਿਆਂ ਨੂੰ ਟਿਊਸ਼ਨ, ਕਿਉਂਕਿ ਚਾਹੇ ਤਬੀਅਤ ਠੀਕ ਨਾ ਹੋਵੇ ਭਾਵੇਂ ਦੀ ਹੋਵੇ, ਜਿਹੜੇ ਕੰਮਕਾਜ ਆਪਾਂ ਨੂੰ ਕਰਨੇ ਹੀ ਪੈਂਦੇ ਆ। ਬਾਕੀ ਇਹਨਾਂ ਦੇ ਮਾਰਚ 'ਚ ਐਗਜ਼ਾਮ ਹੈ, ਇਸ ਕਰਕੇ ਇਹਨਾਂ ਨੂੰ ਪੜ੍ਹਾਉਣਾ ਹੀ ਪੈਂਦਾ।
ਜੀ, ਉੱਥੋਂ ਆ ਕੇ ਆਪਾਂ ਰੈਸਟ ਕੀਤਾ। ਰੈਸਟ ਕਰਨ ਤੋਂ ਬਾਅਦ ਹੁਣ ਮੈਂ ਕੁਛ ਕੰਮਕਾਜ ਕੀਤੇ, ਫਰੂਟਸ ਵਗੈਰਾ ਧੋ ਕੇ ਰੱਖ ਕੇ ਆਈ ਹਾਂ। ਤੇ ਵੈਸੇ ਤਾਂ ਆਪਾਂ ਦੇਖੋ ਖਾਣ ਪੀਣ ਦਾ ਬਹੁਤ ਧਿਆਨ ਰੱਖ ਰਹੇ ਹਾਂ, ਪਰ ਜਿਹੜਾ ਇੱਕ ਵਾਰੀ ਵਾਇਰਲ ਹੋ ਜਾਂਦਾ ਨਾ, ਟਾਈਮ ਬਹੁਤ ਲੱਗਦਾ। ਜ਼ਿਆਦਾਤਰ ਲੋਕਾਂ ਨੂੰ ਮਹੀਨਾ ਮਹੀਨਾ ਲੱਗ ਰਿਹਾ ਸਹੀ ਹੋਣ ਦੇ ਵਿੱਚ। ਬਾਕੀ ਇਹ ਵੀ ਜਿੱਦੇ ਮੀਂਹ ਜਿਹਾ ਪੈ ਰਿਹਾ ਸੀਗਾ ਹਨਾ, ਮੈਂ ਕਣੀਆਂ ਦੇ ਵਿੱਚ ਭਿੱਜ ਗਈ, ਸ਼ਾਇਦ ਮੈਨੂੰ ਉਹਦੇ ਨਾਲ ਹੋ ਗਿਆ। ਤੇ ਅੱਖਾਂ ਵੀ ਦੇਖੋ ਮੇਰੀ ਕਿਵੇਂ ਸਵੈਲਿੰਗ ਜੀ ਹੋਰ ਹੀ ਹੋਈਆਂ ਪਈਆਂ ਨਾ ਇਸ ਦੇ ਨਾਲ। ਬਾਕੀ ਤੁਸੀਂ ਵੀ ਆਪਦੀ ਸਿਹਤ ਦਾ ਧਿਆਨ ਰੱਖੋ, ਵੀ ਕੇਅਰ ਕਰੋ। ਤੇ ਅੱਜ ਵਾਲੇ ਬਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਬਲੌਗ ਵਧੀਆ ਲੱਗਿਆ ਹੋਵੇ ਲਾਈਕ ਕਰ ਦਿਓ, ਤੇ ਜੇ ਚੈਨਲ ਤੇ ਪਹਿਲੀ ਵਾਰੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਆਵਾਜ਼ ਮੇਰੀ ਭਾਰੀ ਭਾਰੀ ਹੋਈ ਪਈ ਆ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।